ਸਤਿ ਸ਼੍ਰੀ ਅਕਾਲ, ਮੈਂ ਹਾਂ ਨਵਦੀਪ ਕੌਰ। ਸ਼੍ਰੋਮਣੀ ਅਕਾਲੀ ਦਲ ਦੀ ਅੱਜ ਸਿਆਸੀ ਕਾਨਫਰੰਸ ਸਜੇਗੀ। ਮੁਕਤਸਰ ਦੇ ਮਾਘੀ ਮੇਲੇ ਦੇ ਵਿੱਚ ਅਕਾਲੀ ਦਲ ਦੇ ਵੱਲੋਂ ਸਿਆਸੀ ਕਾਨਫਰੰਸ ਕੀਤੀ ਜਾ ਰਹੀ ਹੈ। ਕਾਨਫਰੰਸ ਜ਼ਰੀਏ ਅਕਾਲੀ ਦਲ ਆਪਣੀ ਸਿਆਸੀ ਤਾਕਤ ਵੀ ਪਰਖੇਗਾ। ਦੱਸ ਦਈਏ ਕਿ ਕਾਂਗਰਸ ਅਤੇ ਆਮ ਆਦਮੀ ਪਾਰਟੀ ਮਾਘੀ ਮੇਲੇ ਤੇ ਸਿਆਸੀ ਸਟੇਜਾਂ ਨਹੀਂ ਸਜਾਉਣਗੇ। ਰੈਲੀ ਦੇ ਜ਼ਰੀਏ ਸ਼੍ਰੋਮਣੀ ਅਕਾਲੀ ਦਲ ਆਪਣੀ ਸਿਆਸੀ ਤਾਕਤ ਪਰਖਣ ਦੀ ਕੋਸ਼ਿਸ਼ ਜ਼ਰੂਰ ਕਰੇਗਾ। 2019 ਲੋਕ ਸਭਾ ਚੋਣਾਂ ਦੇ ਲਿਹਾਜ਼ ਦੇ ਨਾਲ ਕਾਫੀ ਅਹਿਮ ਰਹੇਗੀ ਇਹ ਰੈਲੀ। ਅਕਾਲੀ ਦਲ ਦੇ ਵੱਲੋਂ ਦਾਅਵਾ ਕੀਤਾ ਗਿਆ ਕਿ ਵੱਡੀ ਗਿਣਤੀ ਦੇ ਵਿੱਚ ਲੋਕ ਇੱਥੇ ਪਹੁੰਚਣਗੇ, ਉਹਨਾਂ ਦੀਆਂ ਤਕਰੀਰਾਂ ਨੂੰ ਸੁਣਨਗੇ। ਕਾਂਗਰਸ ਅਤੇ ਆਮ ਆਦਮੀ ਪਾਰਟੀ ਦੇ ਵੱਲੋਂ ਮਾਘੀ ਮੇਲੇ ਮੌਕੇ ਸਿਆਸੀ ਸਟੇਜਾਂ ਨਾ ਲਾਉਣ ਦੀ ਗੱਲ ਕਹੀ ਗਈ ਸੀ। ਉਹਨਾਂ ਦੇ ਵੱਲੋਂ ਸਿਆਸੀ ਸਟੇਜਾਂ ਨਹੀਂ ਲਾਈਆਂ ਜਾਣਗੀਆਂ, ਬਲਕਿ ਕਾਂਗਰਸ ਦੇ ਵੱਲੋਂ ਕੁਝ ਮੰਤਰੀ ਗੁਰਦੁਆਰਾ ਸਾਹਿਬ ਦੇ ਵਿੱਚ ਮੱਥਾ ਟੇਕਣ ਦੇ ਲਈ ਪਹੁੰਚਣਗੇ ਅਤੇ ਮੇਰਾ ਮੁਕਤਸਰ ਮੇਰਾ ਮਾਨ ਨਾਮ ਦਾ ਪ੍ਰੋਗਰਾਮ ਦਾ ਆਗਾਜ਼ ਕੀਤਾ ਜਾਏਗਾ। ਯਾਨੀ ਕਿ ਆਪਣੀ ਹਾਜ਼ਰੀ ਜ਼ਰੂਰ ਕਾਂਗਰਸ ਪਾਰਟੀ ਲਗਾਏਗੀ, ਪਰ ਸਿਆਸੀ ਸਟੇਜ ਵਾਲੀ ਰੰਗਤ ਇਸ ਨੂੰ ਨਹੀਂ ਦਿੱਤੀ ਜਾਏਗੀ, ਜਦਕਿ ਸ਼੍ਰੋਮਣੀ ਅਕਾਲੀ ਦਲ ਦੇ ਵੱਲੋਂ ਸਿਆਸੀ ਕਾਨਫਰੰਸ ਕੀਤੀ ਜਾਣੀ ਹੈ ਮਾਘੀ ਮੇਲੇ ਮੌਕੇ। ਸ਼੍ਰੀ ਮੁਕਤਸਰ ਸਾਹਿਬ ਦੇ ਮਾਘੀ ਮੇਲੇ ਮੌਕੇ ਸਿਆਸੀ ਸਟੇਜ ਸਜਾਏਗਾ ਸ਼੍ਰੋਮਣੀ ਅਕਾਲੀ ਦਲ। ਉੱਥੋਂ ਹੋਰ ਜਾਣਕਾਰੀ ਦੇ ਲਈ ਗੱਲ ਕਰਦੇ ਹਾਂ ਮੇਰੇ ਸਹਿਯੋਗੀ ਸੂਰਜ ਪਾਨ ਦੇ ਨਾਲ। ਸੂਰਜ, ਇਸ ਵੇਲੇ ਕਿਸ ਤਰ੍ਹਾਂ ਦੀ ਹਲਚਲ ਵੇਖੀ ਜਾ ਸਕਦੀ ਹੈ ਰੈਲੀ ਵਾਲੀ ਥਾਂ ਤੇ, ਕਿਸ ਤਰ੍ਹਾਂ ਦੀਆਂ ਤਿਆਰੀਆਂ ਨੇ?
ਬਿਲਕੁਲ, ਸਿਆਸੀ ਸਟੇਜ ਦੀ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕਰਦੇ ਹਾਂ। ਪਹਿਲਾਂ ਤੁਸੀਂ ਵੇਖ ਸਕਦੇ ਹੋ ਮੇਰੇ ਪਿੱਛੇ ਜਿਹੜੀ ਸਿਆਸੀ ਸਟੇਜ ਹੈ ਜਿਹੜੀ ਬਣ ਕੇ ਸਜ ਕੇ ਤਿਆਰ ਹੋ ਚੁੱਕੀ ਹੈ ਔਰ ਸਟੇਜ ਦੇ ਉੱਪਰ ਪ੍ਰਕਾਸ਼ ਸਿੰਘ ਬਾਦਲ, ਨਰਿੰਦਰ ਮੋਦੀ ਦੀ ਫੋਟੋ ਜਿਹੜੀ ਲੱਗੀ ਹੈ। ਜ਼ਾਹਿਰ ਤੌਰ ਤੇ ਤੁਸੀਂ ਅੰਦਾਜ਼ਾ ਲਾ ਸਕਦੇ ਹੋ ਕਿ ਆਉਣ ਵਾਲੇ ਜਿਹੜੇ ਲੋਕ ਸਭਾ ਚੋਣਾਂ ਦਾ ਬਿਗੁਲ ਵੱਜ ਚੁੱਕਿਆ, ਤਾਂ ਕਰਕੇ ਇਹ ਸਿਆਸੀ ਇਸ ਲਈ ਕਹੀ ਜਾ ਸਕਦੀ ਕਿਉਂਕਿ ਹਰ ਵਾਰ ਦੀ ਤਰ੍ਹਾਂ ਅਕਾਲੀ ਦਲ ਜਿਹੜਾ ਇਸ ਤਰ੍ਹਾਂ ਦੀਆਂ ਕਾਨਫਰੰਸਾਂ ਕਰਦਾ ਹੈ। ਹਾਲਾਂਕਿ ਕਾਂਗਰਸ ਨੇ ਇਸ ਕਾਨਫਰੰਸ ਕਰਨ ਤੋਂ ਜਿਹੜੀ ਮਨਾਹੀ ਕਰਤੀ ਹੈ। ਕਾਂਗਰਸ ਕਹਿੰਦੇ ਕਿ ਅਸੀਂ ਇਸ ਤਰ੍ਹਾਂ ਦੀਆਂ ਕਾਨਫਰੰਸਾਂ ਨਹੀਂ ਕਰਾਂਗੇ, ਪਰ ਦੂਸਰੇ ਪਾਸੇ ਤੁਸੀਂ ਵੇਖ ਸਕਦੇ ਹੋ ਅਕਾਲੀ ਦਲ ਵੱਲੋਂ ਅੱਛੀ ਖਾਸੀ ਕਾਨਫਰੰਸ ਦੇ ਜਿਹੜੇ ਇੰਤਜ਼ਾਮ ਕੀਤੇ ਹੋਏ ਨੇ। ਪੰਡਾਲ ਦੇਖ ਸਕਦੇ ਹੋ, ਕਾਫੀ ਵੱਡਾ ਜਿਹੜਾ ਪੰਡਾਲ ਸਜਾਇਆ ਹੋਇਆ ਔਰ ਪੰਡਾਲ ਦੇ ਵਿੱਚ 35 ਤੋਂ 40 ਹਜ਼ਾਰ ਜਿਹੜੇ ਲੋਕਾਂ ਦੇ ਬੈਠਣ ਦਾ ਜਿਹੜਾ ਇੰਤਜ਼ਾਮ ਕੀਤਾ ਹੋਇਆ। ਹਾਲਾਂਕਿ ਪਹਿਲਾਂ ਇਹ ਪੰਡਾਲ ਦੇ ਵਿੱਚ ਕੁਰਸੀਆਂ ਵਗੈਰਾ ਲਾਉਂਦੇ ਸੀ, ਪਰ ਹੁਣ ਖੁੱਲੇ ਬੈਠਣ ਦੇ ਵਾਸਤੇ ਜਿਹੜਾ ਪੰਡਾਲ ਸਜਾਇਆ ਗਿਆ। ਤੁਸੀਂ ਵੇਖ ਸਕਦੇ ਹੋ ਜਿਹੜੇ ਪੁਲਿਸ ਦੇ ਅਧਿਕਾਰੀ ਨੇ ਉਹ ਡੌਗਸ ਦੇ ਨਾਲ ਜਿਹੜਾ ਇਸ ਦਾ ਸੁਰੱਖਿਆ ਦਾ ਜਿਹੜਾ ਮੁਆਇਜ਼ਾ ਕਰ ਰਹੇ ਨੇ ਔਰ ਦੂਸਰੇ ਪਾਸੇ ਵੇਖ ਸਕਦੇ ਹੋ ਕਾਫੀ ਵੱਡੀ ਗਿਣਤੀ ਜਿਹੜਾ ਪੰਡਾਲ ਹੈ, ਪੰਡਾਲ ਸਜ ਕੇ ਤਿਆਰ ਹੋ ਚੁੱਕਿਆ। ਔਰ ਇਸੇ ਪ੍ਰੋਗਰਾਮ ਦੇ ਪੈਰਲਲ ਦੇ ਵਿੱਚ ਅੱਜ ਕਾਂਗਰਸ ਦੇ ਵੀ ਜਿਹੜੇ ਇੱਥੇ ਲੀਡਰਸ ਨੇ ਜਿਹੜੇ ਇੱਥੇ ਪਹੁੰਚ ਰਹੇ ਨੇ ਔਰ ਤਾਂ ਕਰਕੇ ਆਪਾਂ ਕਹਿ ਸਕਦੇ ਹਾਂ ਕਿ ਕਾਂਗਰਸ ਦੇ ਮੰਤਰੀ ਤ੍ਰਿਪਤ ਰਜਿੰਦਰ ਸਿੰਘ ਬਾਜਵਾ, ਸੁਖਬਿੰਦਰ ਸਰਕਾਰੀਆ ਵੀ ਇੱਥੇ ਪਹੁੰਚ ਰਹੇ ਨੇ। ਉਹ ਵੀ ਇੱਥੇ ਆ ਕੇ ਜਿਹੜੀ ਕਾਨਫਰੰਸ ਉਹਨਾਂ ਨੇ ਕਰਨੀ ਹੈ। ਹਾਲਾਂਕਿ ਉਹਨਾਂ ਦਾ 1 ਵਜੇ ਦਾ ਟਾਈਮ ਜਿਹੜਾ ਕਾਨਫਰੰਸ ਦਾ ਦਿੱਤਾ ਗਿਆ ਹੈਗਾ ਔਰ 1 ਵਜੇ ਉਹਨਾਂ ਵੱਲੋਂ ਜਿਹੜੀ ਕਾਨਫਰੰਸ ਕੀਤੀ ਜਾਣੀ ਹੈ। ਹਾਲਾਂਕਿ ਅਕਾਲੀ ਦਲ ਹੈ ਜਿਹੜਾ, ਅਕਾਲੀ ਦਲ ਪਹਿਲੇ ਦਿਨ ਤੋਂ ਹੀ ਇਸ ਕਾਨਫਰੰਸ ਨੂੰ ਲੈ ਕੇ ਜਿਹੜਾ ਪੱਬਾ ਭਾਰ ਰਹਿੰਦਾ ਔਰ ਕਿਸ ਤਰ੍ਹਾਂ ਦੀਆਂ ਤਿਆਰੀਆਂ ਅਕਾਲੀ ਦਲ ਵੱਲੋਂ ਕੀਤੀਆਂ ਗਈਆਂ ਨੇ। ਇੱਥੋਂ ਦੇ ਜਿਹੜੇ ਵਿਧਾਇਕ ਨੇ ਰੋਜੀ ਬਰਕੰਦੀ ਮੇਰੇ ਨਾਲ ਨੇ। ਬਰਕੰਦੀ ਸਾਹਿਬ, ਕਿਸ ਤਰ੍ਹਾਂ ਦੀਆਂ ਤਿਆਰੀਆਂ ਨੇ ਔਰ ਕਿੰਨਾ ਕੁ ਰਸ਼ ਹੋਣ ਦੀ ਉਮੀਦ ਹੈਗੀ?
ਤਕਰੀਬਨ ਦੇਖੋ, ਅੱਜ ਦੇ ਇਸ ਜਿਹੜਾ 40 ਮੁਕਤਿਆਂ ਦਾ ਸ਼ਹੀਦੀ ਦਿਵਸ ਹੁੰਦਾ, ਇੱਥੇ ਬਹੁਤ ਭਾਰੀ ਤਾਦਾਦ 'ਚ ਸੰਗਤ ਇਹਨਾਂ ਨੂੰ 40 ਮੁਕਤਿਆਂ ਨੂੰ ਸਿਰ ਨਤਮਸਤਕ ਹੋਣ ਲਈ ਇੱਥੇ ਆਉਂਦੀ ਹੈ, ਸਿਰ ਝੁਕਾਉਣ ਲਈ ਇੱਥੇ ਆਉਂਦੀ ਹੈ ਇਸ ਸ਼ਹੀਦਾਂ ਦੀ ਧਰਤੀ ਤੇ। ਤੇ ਸ਼੍ਰੋਮਣੀ ਅਕਾਲੀ ਦਲ ਦੀ ਸਿਆਸੀ ਕਾਨਫਰੰਸ ਹੋਣ ਜਾ ਰਹੀ ਆ। ਆਹ ਤੁਸੀਂ ਦੇਖਿਆ ਹੋਣਾ ਪੰਡਾਲ ਤਕਰੀਬਨ ਇਹਦੇ ਵਿੱਚ 45,000 ਦੀ ਸਿਟਿੰਗ ਦੀ ਕਪੈਸਿਟੀ ਆ ਤੇ ਅੰਦਾਜ਼ਾ ਕਿਉਂਕਿ 8-10 ਹਜ਼ਾਰ ਬੰਦਾ ਆਸੇ-ਪਾਸੇ ਖੜਾ ਹੁੰਦਾ, ਤਾਂ ਤੁਸੀਂ ਦੇਖਿਆ ਹੋਣਾ ਪੰਡਾਲ ਹਰ ਸਾਲ ਦੀ ਤਰ੍ਹਾਂ ਤੇ ਗੁਰੂ ਮਹਾਰਾਜ ਦੀ ਕਿਰਪਾ ਦੇ ਨਾਲ ਅੱਜ ਮਤਲਬ ਕਿ ਬਾਰਿਸ਼ ਪੈਣ ਦੀ ਵੀ ਸੰਭਾਵਨਾ ਨਹੀਂ, ਦਿਨ ਬਹੁਤ ਸੋਹਣਾ, ਸੂਰਜ ਚੜ੍ਹਿਆ ਹੋਇਆ, ਤਾਂ ਇਹਦੇ ਨਾਲ ਸੰਗਤ 'ਚ ਭਾਰੀ ਉਤਸ਼ਾਹ ਵੀ ਹੋਊਗਾ ਤੇ ਉਮੀਦ ਆ ਵੀ ਗੁਰੂ ਮਹਾਰਾਜ ਦੀ ਕਿਰਪਾ ਦੇ ਨਾਲ ਇੱਥੇ ਬਹੁਤ ਵੱਡੀ ਗਿਣਤੀ 'ਚ ਇੱਥੇ ਸੰਗਤ ਇਸ ਪੰਡਾਲ ਦੇ ਵਿੱਚ ਬਾਦਲ ਸਾਹਿਬ ਦੇ ਹੋਰ ਜਿਹੜੇ ਲੀਡਰ ਸਾਹਿਬਾਨ, ਕੋਈ ਬੀਜੇਪੀ ਦੇ ਆ ਰਹੇ, ਸ਼੍ਰੋਮਣੀ ਅਕਾਲੀ ਦਲ ਦੀ ਸੀਨੀਅਰ ਲੀਡਰਸ਼ਿਪ ਦੇ ਵਿਚਾਰ ਸੁਣਨ ਲਈ ਹੁੰਮ ਹੁਮਾ ਕੇ ਪਹੁੰਚਣਗੇ।
ਕਾਂਗਰਸ ਨੇ ਵਿਰੋਧ ਕੀਤਾ ਕਿ ਇਸ ਤਰ੍ਹਾਂ ਦੇ ਪ੍ਰੋਗਰਾਮ ਕਿਹੜੇ ਨਹੀਂ ਹੋਣੇ ਚਾਹੀਦੇਗੇ ਤੇ ਉਹ ਖੁਦ ਵੀ ਇੱਥੇ ਮੰਤਰੀ ਆ ਰਹੇ ਨੇ, ਪਰ ਕਹਿੰਦੇ ਇਸ ਤਰ੍ਹਾਂ ਦੀ ਦੂਸ਼ਣਬਾਜ਼ੀ ਨਹੀਂ ਹੋਣੀ ਚਾਹੀਦੀ ਸਟੇਜਾਂ ਦੇ ਉੱਪਰ।
ਦੇਖੋ ਜੀ, ਆਹ ਜਿਹੜੇ ਕਾਂਗਰਸ ਵਾਲੇ ਆ, ਆਹ ਕਾਨਫਰੰਸ ਕਿਉਂ ਨਹੀਂ ਕਰ ਰਹੇ? ਕਿਉਂਕਿ ਇਹਨਾਂ ਕੋਲ ਕੋਈ ਲੋਕਾਂ ਨੂੰ ਜਾ ਕੇ ਕਹਿਣਗੇ ਕੀ ਵੀ ਅਸੀਂ ਨੌਜਵਾਨਾਂ ਨੂੰ ਨੌਕਰੀਆਂ ਦੇਤੀਆਂ, ਵੀ ਅਸੀਂ ਕਿਸਾਨਾਂ ਦਾ ਕਰਜ਼ਾ ਮਾਫ ਕਰਤਾ, ਜਾਂ ਕਿ ਅਸੀਂ ਦਲਿਤਾਂ ਦਾ ਜਿਹੜਾ ਕਰਜ਼ਾ ਸੀ ਉਹ ਮਾਫ ਕਰਤਾ। ਕੀ ਆ ਕੇ ਲੋਕਾਂ ਨੂੰ ਕਾਨਫਰੰਸਾਂ 'ਚ ਕਹਿਣਗੇ? ਆਹ ਤਾਂ ਸਿਰਫ ਇੱਕ ਇਹਨਾਂ ਨੇ ਬਹਾਨਾ ਬਣਾਇਆ। ਤੇ ਮੈਨੂੰ ਸ਼ਰਮ ਆਉਂਦੀ ਆ, ਚਲੋ ਮੈਂ ਇੱਕ ਇੱਥੋਂ ਦੇ ਐਮਐਲਏ ਵੀ ਆ, ਮੁੱਖ ਸੇਵਾਦਾਰ ਵੀ ਆ, ਪਰ 2 ਸਾਲ ਹੋ ਗਏ ਮੁੱਖ ਮੰਤਰੀ ਸਾਹਿਬ ਨੂੰ ਬਣਿਆ, ਤਾਂ ਇਸ ਪਵਿੱਤਰ ਧਰਤੀ ਤੇ ਇੱਕ ਦਿਨ ਵੀ ਨਹੀਂ ਆ ਕੇ ਦੇਖਿਆ ਉਹਨਾਂ ਨੇ ਵੀ ਇੱਕ ਦਿਨ ਚਲੋ ਮੁੱਖ ਮੰਤਰੀ ਆਉਂਦਾ, ਪਿਛਲੀ ਮਾਘੀ ਤੇ ਹੀ ਆ ਜਾਂਦੇ, ਇਸ ਮਾਘੀ ਤੇ ਆ ਕੇ ਮਤਲਬ ਕਿ ਗੁਰਦੁਆਰਾ ਸਾਹਿਬ ਆ ਕੇ ਸਿਰ ਹੀ ਨਿਵਾ ਜਾਂਦੇ ਤੇ ਇੰਨੇ ਨਾਲ ਹੀ ਸੰਗਤ ਨੂੰ ਬੜਾ ਹੌਸਲਾ ਹੋ ਜਾਂਦਾ ਵੀ ਮੁੱਖ
ਕੌਣ ਕੌਣ ਆ ਰਿਹਾ ਅੱਜ ਦੇ ਪ੍ਰੋਗਰਾਮ ਕਿੰਨੇ ਵਜੇ ਸਟਾਰਟ ਹੋਏਗਾ?
ਤਕਰੀਬਨ 11:30 ਵਜੇ ਪ੍ਰੋਗਰਾਮ ਸਟਾਰਟ ਹੋਊਗਾ। ਉਹਦੇ 'ਚ ਸਰਦਾਰ ਪ੍ਰਕਾਸ਼ ਸਿੰਘ ਬਾਦਲ ਸਾਹਿਬ, ਸ਼ਵੇਤ ਮਲਿਕ ਜੀ, ਸਰਦਾਰ ਸੁਖਬੀਰ ਸਿੰਘ ਬਾਦਲ ਸਾਹਿਬ, ਵਿਕਰਮ ਜੀ, ਚੰਦੂ ਮਾਜਰਾ ਸਾਹਿਬ, ਬੀਬੀ ਜਗੀਰ ਕੌਰ ਜੀ, ਭੂੰਦੜ ਸਾਹਿਬ, ਮਲੂਕਾ ਸਾਹਿਬ, ਸਾਰੀ ਹੀ ਸੀਨੀਅਰ ਲੀਡਰਸ਼ਿਪ, ਜਿਹੜੇ ਯੂਥ ਦੇ ਨਵੇਂ ਨੌਜਵਾਨ ਜਿਹੜੇ ਬਣੇ ਆ, ਮਾਲਵਾ ਜ਼ੋਨ ਦੇ ਵਨ ਦੇ ਪ੍ਰਧਾਨ ਬੰਟੀ ਰੋਮਾਣਾ ਜੀ, ਮਾਝਾ ਦੇ, ਦੁਆਬਾ ਦੇ ਸਾਰੇ ਪ੍ਰਧਾਨ ਸਾਹਿਬ, ਸਾਰੇ ਯੂਥ ਦੇ, ਸੋਈ ਦੇ ਸਾਰੇ ਆ ਰਹੇ।
ਇਸੀ ਕੰਵਰਜੀਤ ਸਿੰਘ ਰੋਜੀ ਬਰਕੰਦੀ ਉਹ ਦੱਸ ਰਹੇ ਸੀ ਕਿ ਸਾਡੇ ਵੱਲੋਂ ਤਿਆਰੀਆਂ ਜਿਹੜੀਆਂ ਜੋਰਾਂ ਸ਼ੋਰਾਂ ਤੇ ਨੇ ਔਰ ਅਕਾਲੀ ਦਲ ਦੀ ਤਮਾਮ ਜਿਹੜੀ ਲੀਡਰਸ਼ਿਪ ਹੈ ਔਰ ਭਾਜਪਾ ਦੀ ਲੀਡਰਸ਼ਿਪ ਹੈ ਇਸ ਪ੍ਰੋਗਰਾਮ ਦੇ ਵਿੱਚ ਮੌਜੂਦ ਰਹੇਗੀ। ਹਾਲਾਂਕਿ ਇਕੱਠ ਦਾ ਬਹੁਤ ਵੱਡਾ ਦਾਅਵਾ ਉਹਨਾਂ ਨੇ ਕੀਤਾ ਗਿਆ, 35 ਤੋਂ 40 ਹਜ਼ਾਰ ਦੇ ਕਰੀਬ ਜਿਹੜੇ ਇੱਥੇ ਲੋਕਾਂ ਦੇ ਬੈਠਣ ਦਾ ਪ੍ਰਬੰਧ ਹੈ। ਹਾਲਾਂਕਿ ਜਿਸ ਤਰ੍ਹਾਂ ਦਿਨ ਨਿਕਲਦਾ, ਕਿਸ ਤਰ੍ਹਾਂ ਪ੍ਰੋਗਰਾਮ ਹੁੰਦਾ ਹੈ, ਕਿਸ ਤਰ੍ਹਾਂ ਦਾ ਜਿਹੜਾ ਇਹਨਾਂ ਦਾ ਪ੍ਰੋਗਰਾਮ ਰਹੇਗਾ, ਫਿਲਹਾਲ ਦੇਖਣ ਵਾਲਾ ਇਹ ਪ੍ਰੋਗਰਾਮ ਰਹੇਗਾ, ਦਿਲਚਸਪ ਰਹੇਗਾ।
ਧੰਨਵਾਦ ਸੂਰਜ ਇਹ ਸਾਰੀਆਂ ਤਸਵੀਰਾਂ ਦਿਖਾਉਣ ਦੇ ਲਈ। ਤਾਂ ਮੁਕਤਸਰ ਸਾਹਿਬ ਵਿਖੇ ਮਾਘੀ ਮੇਲੇ ਮੌਕੇ ਅਕਾਲੀ ਦਲ ਦੀ ਸਿਆਸੀ ਸਟੇਜ ਸਜ ਕੇ ਤਿਆਰ ਹੈ। ਕੁਝ ਸਮੇਂ ਬਾਅਦ ਇੱਥੇ ਲੋਕ ਆਉਣੇ ਸ਼ੁਰੂ ਹੋ ਜਾਣਗੇ। ਅਕਾਲੀ ਦਲ ਤੇ ਬੀਜੇਪੀ ਦੀ ਲੀਡਰਸ਼ਿਪ ਪਹੁੰਚਣੀ ਸ਼ੁਰੂ ਹੋ ਜਾਏਗੀ। ਅਕਾਲੀ ਦਲ ਦੇ ਵੱਲੋਂ ਦਾਅਵਾ ਕੀਤਾ ਗਿਆ ਕਿ ਵੱਡੀ ਗਿਣਤੀ ਦੇ ਵਿੱਚ ਲੋਕ ਪਹੁੰਚਣਗੇ। 45,000 ਲੋਕਾਂ ਦੇ ਬੈਠਣ ਦਾ ਇੰਤਜ਼ਾਮ ਕੀਤਾ ਗਿਆ, ਪੰਡਾਲ ਸਜਾਇਆ ਗਿਆ ਹੈ ਅਤੇ ਸੁਰੱਖਿਆ ਦੇ ਲਿਹਾਜ਼ ਦੇ ਨਾਲ ਵੀ ਪ੍ਰਬੰਧ ਕੀਤੇ ਗਏ ਨੇ।
ਰੁਖ ਵੱਡੀ ਖਬਰ ਦਾ ਕਰਦੇ ਹਾਂ। ਅੱਜ ਸ਼੍ਰੋਮਣੀ ਅਕਾਲੀ ਦਲ ਟਕਸਾਲੀ ਦੇ ਵਿੱਚ ਸ਼ਾਮਲ ਹੋਣ ਜਾ ਰਹੇ ਨੇ ਕਰਨੈਲ ਸਿੰਘ ਪੀਰ ਮੁਹੰਮਦ। ਕਰਨੈਲ ਸਿੰਘ ਪੀਰ ਮੁਹੰਮਦ ਜੋ ਕਿ All India Sikh Student Federation ਦੇ ਪ੍ਰਧਾਨ ਨੇ, ਉਹ ਸ਼੍ਰੋਮਣੀ ਅਕਾਲੀ ਦਲ ਟਕਸਾਲੀ ਦੇ ਵਿੱਚ ਸ਼ਾਮਲ ਹੋਣ ਜਾ ਰਹੇ ਨੇ। ਅੱਜ ਚੰਡੀਗੜ੍ਹ ਦੇ ਵਿੱਚ ਅਕਾਲੀ ਦਲ ਟਕਸਾਲੀ ਦੇ ਵਿੱਚ ਸ਼ਾਮਲ ਹੋਣਗੇ। ਦੱਸ ਦਈਏ ਕਿ ਸ਼੍ਰੋਮਣੀ ਅਕਾਲੀ ਦਲ ਦੇ ਮਾਝੇ ਦੇ ਟਕਸਾਲੀ ਲੀਡਰਾਂ ਨੇ ਅਕਾਲੀ ਦਲ ਤੋਂ ਵੱਖਰੇ ਹੋ ਕੇ ਪਾਰਟੀ ਬਣਾਈ ਹੈ। ਸ਼੍ਰੋਮਣੀ ਅਕਾਲੀ ਦਲ ਟਕਸਾਲੀ ਇਸ ਦਾ ਨਾਮ ਰੱਖਿਆ ਗਿਆ। ਇਸ ਪਾਰਟੀ ਨੂੰ, ਇਹ ਪਾਰਟੀ ਜਦੋਂ ਬਣਾਈ ਗਈ ਤਾਂ ਉਸ ਵੇਲੇ ਸ਼੍ਰੋਮਣੀ ਅਕਾਲੀ ਦਲ ਦੀ ਮੌਜੂਦਾ ਲੀਡਰਸ਼ਿਪ ਤੇ ਸਵਾਲ ਚੁੱਕੇ ਗਏ ਤੇ ਕਿਹਾ ਗਿਆ ਕਿ ਟਕਸਾਲੀਆਂ ਨੂੰ ਇਗਨੋਰ ਕੀਤਾ ਜਾਂਦਾ ਪਾਰਟੀ ਦੇ ਵਿੱਚ, ਉਹਨਾਂ ਦੀ ਰਾਏ ਨਹੀਂ ਲਈ ਜਾਂਦੀ, ਉਹਨਾਂ ਦੀਆਂ ਗੱਲਾਂ ਨਹੀਂ ਮੰਨੀਆਂ ਜਾਂਦੀਆਂ ਤੇ ਇਸ ਵੇਲੇ ਦੀ ਜੋ ਮੌਜੂਦਾ ਲੀਡਰਸ਼ਿਪ ਹੈ ਉਸ ਤੇ ਸਵਾਲ ਚੁੱਕੇ ਗਏ ਸੀ। ਇਸੇ ਦੇ ਚੱਲਦਿਆਂ ਮਾਝੇ ਦੇ ਟਕਸਾਲੀ ਅਕਾਲੀਆਂ ਦੇ ਵੱਲੋਂ ਇੱਕ ਵੱਖਰੀ ਪਾਰਟੀ ਬਣਾਈ ਗਈ ਸੀ ਜਿਸ ਦਾ ਨਾਮ ਰੱਖਿਆ ਗਿਆ ਸੀ ਸ਼੍ਰੋਮਣੀ ਅਕਾਲੀ ਦਲ ਟਕਸਾਲੀ। ਹੁਣ ਇਸ ਦੇ ਵਿੱਚ ਇੱਕ ਹੋਰ ਨਾਮ ਜੁੜਨ ਜਾ ਰਿਹਾ ਹੈ, ਕਰਨੈਲ ਸਿੰਘ ਪੀਰ ਮੁਹੰਮਦ, ਜੋ ਕਿ All India Sikh Student Federation ਦੇ ਪ੍ਰਧਾਨ ਨੇ। ਉਹ ਅੱਜ ਚੰਡੀਗੜ੍ਹ ਦੇ ਵਿੱਚ ਅਕਾਲੀ ਦਲ ਟਕਸਾਲੀ ਦੇ ਵਿੱਚ ਸ਼ਾਮਿਲ ਹੋਣ ਦੇ ਲਈ ਜਾ ਰਹੇ ਨੇ। ਚੰਡੀਗੜ੍ਹ 'ਚ ਅਕਾਲੀ ਦਲ ਟਕਸਾਲੀ ਦੇ ਵਿੱਚ ਸ਼ਾਮਿਲ ਹੋਣਗੇ Karnail Singh Pir Mohammad, All India Sikh Student Federation ਦੇ ਪ੍ਰਧਾਨ ਨੇ। ਸ਼੍ਰੋਮਣੀ ਅਕਾਲੀ ਦਲ ਤੋਂ ਵੱਖਰੇ ਹੋ ਕੇ ਮਾਝੇ ਦੇ ਟਕਸਾਲੀ ਅਕਾਲੀ ਲੀਡਰਾਂ ਨੇ ਇਹ ਪਾਰਟੀ ਬਣਾਈ ਸੀ ਅਤੇ ਹੁਣ ਇਸ ਪਾਰਟੀ ਨੂੰ ਦੇ ਵਿੱਚ ਕਰਨੈਲ ਸਿੰਘ ਪੀਰ ਮੁਹੰਮਦ ਵੀ ਸ਼ਾਮਿਲ ਹੋਣ ਦੇ ਲਈ ਜਾ ਰਹੇ ਨੇ। ਅਸੀਂ ਖੁਦ ਗੱਲ ਕਰਦੇ ਹਾਂ ਕਰਨੈਲ ਸਿੰਘ ਪੀਰ ਮੁਹੰਮਦ ਦੇ ਨਾਲ। ਕਰਨੈਲ ਸਿੰਘ ਜੀ, ਆਖਿਰ ਕੀ ਕਾਰਨ ਹੈ ਇਹ ਪਾਰਟੀ ਜੁਆਇਨ ਕਰਨ ਦਾ?
ਜੀ, ਮੈਂ ਪਿਛਲੇ ਲੰਮੇ ਸਮੇਂ ਤੋਂ All India Sikh Students Federation ਦਾ ਪ੍ਰਧਾਨ ਵਜੋਂ ਸੇਵਾ ਨਿਭਾ ਰਿਹਾ ਸੀ ਔਰ ਤਕਰੀਬਨ 23 ਸਾਲ ਮੈਂ All India Sikh Student Federation ਦਾ ਪ੍ਰਧਾਨ ਰਿਹਾ ਤੇ ਹੁਣ ਜਦੋਂ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਇੱਕ ਬਦਲਾਅ ਦੀ ਰਾਜਨੀਤੀ ਚੱਲ ਰਹੀ ਹੈ, ਜਿਹੜੇ ਅਸਲ ਟਕਸਾਲੀ ਸੋਚ ਹੈ, ਜਿਹੜਾ 1920 8 ਦਸੰਬਰ 1920 ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਬਣਾਇਆ ਗਿਆ ਸੀ, ਜਿਸ ਦੇ ਪਹਿਲੇ ਪ੍ਰਧਾਨ ਜਥੇਦਾਰ ਸੁਰਮੁਖ ਸਿੰਘ ਝੰਬਾਲ ਸਨ, ਤੇ ਉਦੋਂ ਤੋਂ ਲੈ ਕੇ ਇਸ ਜਥੇਬੰਦੀ ਦੇ ਵਿੱਚ, ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਇੱਕ ਸੋਚ ਸੀ ਕਿ ਅਸੀਂ ਧਾਰਮਿਕ ਖੇਤਰ ਦੇ ਵਿੱਚ ਸੇਵਾਵਾਂ ਕਰਨੀਆਂ ਨੇ ਔਰ ਰਾਜਨੀਤਿਕ ਖੇਤਰ ਦੇ ਵਿੱਚ ਚੰਗੀ ਦਿਸ਼ਾ ਜਿਹੜੀ ਹੈ ਉਹ ਆਪਣੇ ਲੋਕਾਂ ਨੂੰ ਪ੍ਰਦਾਨ ਕਰਨੀ ਹੈ। ਲੇਕਿਨ ਜਦੋਂ ਤੋਂ ਸ਼੍ਰੋਮਣੀ ਅਕਾਲੀ ਦਲ ਬਾਦਲ ਪਰਿਵਾਰ ਦਾ ਕਬਜ਼ਾ ਹੋਇਆ ਸ਼੍ਰੋਮਣੀ ਅਕਾਲੀ ਦਲ ਦੇ ਉੱਪਰ, ਤਾਂ ਉਹਨਾਂ ਨੇ ਭਾਈ ਭਤੀਜਾਵਾਦ ਨੂੰ ਬੜਾਵਾ ਦਿੱਤਾ ਔਰ ਇਸ ਦੇ ਵਿੱਚ ਆਪਣੇ ਪੁੱਤਰ ਨੂੰ, ਜਵਾਈ ਨੂੰ, ਆਪਣੇ ਰਿਸ਼ਤੇਦਾਰਾਂ ਨੂੰ ਇਸ ਦੇ ਵਿੱਚ ਸ਼ਾਮਲ ਕਰਨਾ ਸ਼ੁਰੂ ਕਰ ਦਿੱਤਾ, ਤਾਂ ਜਿਹੜੇ ਟਕਸਾਲੀ ਸੋਚ ਵਾਲੇ ਅਕਾਲੀ ਸਨ ਉਹ ਬਾਹਰ ਹੁੰਦੇ ਚਲੇ ਗਏ। ਹੁਣ ਜਦੋਂ ਜਥੇਦਾਰ ਰਣਜੀਤ ਸਿੰਘ ਬ੍ਰਹਮਪੁਰਾ ਜੀ ਔਰ ਜਥੇਦਾਰ ਸੇਵਾ ਸਿੰਘ ਜੀ ਸੇਖਵਾਂ, ਡਾਕਟਰ ਰਤਨ ਸਿੰਘ ਜੀ ਅਜਨਾਲਾ, ਇਹ ਸਾਰੇ ਜਿਹੜੇ ਆ, ਇਹਨਾਂ ਨੇ ਫੈਸਲਾ ਕੀਤਾ, ਸਰਦਾਰ ਸੁਖਦੇਵ ਸਿੰਘ ਢੀਂਡਸਾ ਹੋਰਾਂ ਨੇ, ਕਿ ਸ਼੍ਰੋਮਣੀ ਅਕਾਲੀ ਦਲ ਦੀ ਉਹ ਪੁਰਾਣੀ ਦਿੱਖ ਜਿਹੜੀ ਹੈ ਉਹ ਸਾਹਮਣੇ ਲੈ ਕੇ ਆਉਣੀ ਹੈ, ਤਾਂ ਮੈਂ ਫੈਸਲਾ ਕੀਤਾ ਆਪਣੇ ਸਾਥੀਆਂ ਨਾਲ ਕਿ ਮੈਂ ਅੱਜ ਮਾਘੀ ਦੇ ਪਵਿੱਤਰ ਦਿਹਾੜੇ ਮੌਕੇ ਇਸ ਦੇ ਵਿੱਚ ਸ਼ਮੂਲੀਅਤ ਕਰਾਂ।
ਜੀ, ਧੰਨਵਾਦ ਕਰਨੈਲ ਸਿੰਘ ਜੀ ਗੱਲਬਾਤ ਕਰਨ ਦੇ ਲਈ। ਤਾਂ ਸ਼੍ਰੋਮਣੀ ਅਕਾਲੀ ਦਲ ਟਕਸਾਲੀ ਦੇ ਵਿੱਚ ਸ਼ਾਮਲ ਹੋਣ ਜਾ ਰਹੇ ਨੇ All India Sikh Student Federation ਦੇ ਪ੍ਰਧਾਨ ਕਰਨੈਲ ਸਿੰਘ ਪੀਰ ਮੁਹੰਮਦ। ਪੁਰਾਣੀ ਜੋ ਮੌਜੂਦਾ ਸ਼੍ਰੋਮਣੀ ਅਕਾਲੀ ਦਲ ਹੈ, ਇਸ ਤੋਂ ਵੱਖਰੇ ਹੋ ਕੇ ਇਹ ਪਾਰਟੀ ਦਾ ਗਠਨ ਕੀਤਾ ਗਿਆ ਸੀ ਅਤੇ ਜਿਸ ਮਕਸਦ ਦੇ ਨਾਲ, ਜਾਂ ਫਿਰ ਇਹ ਕਿਹਾ ਜਾ ਰਿਹਾ ਹੈ ਕਿ ਜਿਸ ਸਪਿਰਿਟ ਦੇ ਨਾਲ ਇਸ ਪਾਰਟੀ ਦਾ ਗਠਨ ਕੀਤਾ ਗਿਆ ਸੀ, ਮੌਜੂਦਾ ਲੀਡਰਸ਼ਿਪ ਉਸ ਸਪਿਰਿਟ ਤੋਂ ਦੂਰ ਹੋ ਚੁੱਕੀ ਹੈ, ਇਸੇ ਦੇ ਲਈ ਹੀ ਨਵੀਂ ਪਾਰਟੀ ਦਾ ਗਠਨ ਕੀਤਾ ਗਿਆ ਤੇ ਹੁਣ ਕਰਨੈਲ ਸਿੰਘ ਪੀਰ ਮੁਹੰਮਦ ਵੀ ਇਸ ਨਵੀਂ ਪਾਰਟੀ ਸ਼੍ਰੋਮਣੀ ਅਕਾਲੀ ਦਲ ਟਕਸਾਲੀ ਦੇ ਵਿੱਚ ਸ਼ਾਮਲ ਹੋਣ ਜਾ ਰਹੇ ਨੇ। ਤੇ ਉਧਰ ਸੁਪਰੀਮ ਕੋਰਟ ਵਿੱਚ ਅੱਜ ਸੱਜਣ ਕੁਮਾਰ ਦੀ ਪਟੀਸ਼ਨ ਤੇ ਸੁਣਵਾਈ ਹੋਏਗੀ। ਸੱਜਣ ਕੁਮਾਰ ਨੇ ਹਾਈ ਕੋਰਟ ਦੇ ਫੈਸਲੇ ਨੂੰ ਸੁਪਰੀਮ ਕੋਰਟ ਵਿੱਚ ਚੁਣੌਤੀ ਦਿੱਤੀ ਹੈ। ਹਾਈ ਕੋਰਟ ਨੇ ਸੱਜਣ ਕੁਮਾਰ ਨੂੰ 1984 ਸਿੱਖ ਵਿਰੋਧੀ ਦੰਗਿਆਂ ਦੇ ਇੱਕ ਮਾਮਲੇ ਦੇ ਵਿੱਚ ਦੋਸ਼ੀ ਕਰਾਰ ਦਿੰਦਿਆਂ ਉਮਰ ਕੈਦ ਦੀ ਸਜ਼ਾ ਸੁਣਾਈ ਸੀ ਅਤੇ ਸੱਜਣ ਕੁਮਾਰ ਇਸ ਵੇਲੇ 84 ਸਿੱਖ ਕਤਲੇਆਮ ਮਾਮਲੇ ਦੇ ਵਿੱਚ ਸਜ਼ਾ ਕੱਟ ਰਿਹਾ ਹੈ। ਉਸਨੇ ਸੁਪਰੀਮ ਕੋਰਟ ਦੇ ਵਿੱਚ ਰਿਵਿਊ ਪਟੀਸ਼ਨ ਪਾਈ ਸੀ। ਹਾਈ ਕੋਰਟ ਦੇ ਫੈਸਲੇ ਦੇ ਖਿਲਾਫ ਪਟੀਸ਼ਨ ਪਾਈ ਗਈ ਸੀ। ਸੁਪਰੀਮ ਕੋਰਟ ਵਿੱਚ ਅੱਜ ਇਸ ਮਾਮਲੇ ਦੀ ਸੁਣਵਾਈ ਹੋਣੀ ਹੈ। ਤੇ ਉਧਰ ਸੁਰੇਸ਼ ਕੁਮਾਰ ਦੇ ਮਾਮਲੇ ਦੇ ਵਿੱਚ ਅੱਜ ਪੰਜਾਬ ਅਤੇ ਹਰਿਆਣਾ ਹਾਈ ਕੋਰਟ ਵਿੱਚ ਸੁਣਵਾਈ ਹੋਏਗੀ। ਮੁੱਖ ਮੰਤਰੀ ਕੈਪਟਨ ਅਮਰਿੰਦਰ ਸਿੰਘ ਦੇ ਪ੍ਰਿੰਸੀਪਲ ਸਕੱਤਰ ਨੇ ਸੁਰੇਸ਼ ਕੁਮਾਰ। ਪਟੀਸ਼ਨਕਰਤਾ ਦੇ ਵਕੀਲ ਅੱਜ ਆਪਣਾ ਪੱਖ ਰੱਖਣਗੇ। ਦੱਸ ਦਈਏ ਕਿ ਪਿਛਲੀ ਸੁਣਵਾਈ ਦੌਰਾਨ ਅਦਾਲਤ ਦੇ ਵੱਲੋਂ ਤਲਖ ਟਿੱਪਣੀਆਂ ਕੀਤੀਆਂ ਗਈਆਂ ਸੀ। ਸੁਰੇਸ਼ ਕੁਮਾਰ ਮਾਮਲੇ ਦੇ ਵਿੱਚ ਪੰਜਾਬ ਅਤੇ ਹਰਿਆਣਾ ਹਾਈ ਕੋਰਟ ਵਿੱਚ ਅਹਿਮ ਸੁਣਵਾਈ ਅੱਜ ਹੋਏਗੀ। ਪਿਛਲੀ ਸੁਣਵਾਈ ਦੌਰਾਨ ਕਾਫੀ ਤਲਖ ਟਿੱਪਣੀਆਂ ਹੋਈਆਂ ਸੀ। ਦੇਖਣਾ ਹੋਏਗਾ ਕਿ ਇਸ ਵਾਰ ਅਦਾਲਤ ਦਾ ਕੀ ਰੁਖ ਰਹਿੰਦਾ ਹੈ। ਪਟੀਸ਼ਨਕਰਤਾ ਦੇ ਵਕੀਲ ਦੇ ਵੱਲੋਂ ਅੱਜ ਆਪਣਾ ਪੱਖ ਰੱਖਿਆ ਜਾਣਾ ਹੈ। ਜ਼ੀਰਾ ਹਲਕੇ ਤੋਂ ਕਾਂਗਰਸ ਦੇ ਨਾਰਾਜ਼ ਵਿਧਾਇਕ ਕੁਲਬੀਰ ਸਿੰਘ ਜ਼ੀਰਾ ਅੱਜ ਡੀਜੀਪੀ ਸੁਰੇਸ਼ ਅਰੋੜਾ ਨਾਲ ਮੁਲਾਕਾਤ ਕਰਨਗੇ। ਡੀਜੀਪੀ ਨੂੰ ਮਿਲ ਕੇ ਜ਼ੀਰਾ ਆਈਜੀ ਐਮਐਸ ਛੀਨਾ ਖਿਲਾਫ ਸ਼ਿਕਾਇਤ ਕਰਨਗੇ। ਜ਼ੀਰਾ ਨੇ News18 Punjab ਨਾਲ ਖਾਸ ਗੱਲਬਾਤ ਦੌਰਾਨ ਆਈਜੀ ਛੀਨਾ ਤੇ ਨਸ਼ੇ ਨੂੰ ਲੈ ਕੇ ਗੰਭੀਰ ਇਲਜ਼ਾਮ ਲਾਏ ਸੀ। ਛੀਨਾ ਤੇ ਹਮਲਾ ਬੋਲਣ ਵੇਲੇ ਕੁਲਬੀਰ ਜ਼ੀਰਾ ਭਾਸ਼ਾ ਦੀ ਮਰਿਆਦਾ ਵੀ ਭੁੱਲ ਗਏ ਸੀ। ਜ਼ੀਰਾ ਨੇ ਇਹ ਵੀ ਕਿਹਾ ਕਿ ਆਈਜੀ ਛੀਨਾ ਅਕਾਲੀ ਦਲ ਦੀ ਕਠਪੁਤਲੀ ਨੇ ਅਤੇ ਇਸ ਸੰਬੰਧੀ ਉਹ ਮੁੱਖ ਮੰਤਰੀ ਕੈਪਟਨ ਅਮਰਿੰਦਰ ਸਿੰਘ ਕੋਲ ਵੀ ਸ਼ਿਕਾਇਤ ਕਰਨਗੇ। ਜ਼ਿਕਰਯੋਗ ਹੈ ਕਿ ਸਰਪੰਚਾਂ ਦੇ ਸਹੁੰ ਚੁੱਕ ਸਮਾਗਮ ਦੌਰਾਨ ਕੁਲਬੀਰ ਜ਼ੀਰਾ ਨੇ ਨਸ਼ੇ ਦੇ ਮੁੱਦੇ ਨੂੰ ਲੈ ਕੇ ਹੰਗਾਮਾ ਕੀਤਾ ਸੀ ਅਤੇ ਉਹ ਵਿਰੋਧ ਵਜੋਂ ਸਮਾਗਮ ਅੱਧ ਵਿਚਕਾਰ ਛੱਡ ਕੇ ਚਲੇ ਗਏ ਸੀ। ਉਸ ਸਮਾਗਮ ਦੇ ਵਿੱਚ ਆਈਜੀ ਛੀਨਾ ਵੀ ਮੌਜੂਦ ਸਨ।
60-70% ਜਿਹੜਾ ਹੈ ਪੰਜਾਬ ਜਿਹੜਾ ਹੈ ਉਹ ਨਸ਼ਾ ਮੁਕਤ ਹੋ ਚੁੱਕਾ ਹੈ, ਪਰ ਜਿਹੜਾ 20-30% ਜਿਹੜਾ ਰਹਿੰਦਾ ਹੈ ਉਹਦਾ ਕਾਰਨ ਕੀ ਹੈ? ਇਹੋ ਜਿਹੇ ਅਫਸਰ ਨੇ ਮਖਮਿੰਦਰ ਸਿੰਘ ਛੀਨੇ ਵਰਗੇ, ਜੋ ਮਹੀਨਾ ਲੈਂਦੇ ਨੇ ਔਰ ਜੋ ਤਸਕਰਾਂ ਨੂੰ ਆਪਦੀਆਂ ਗੱਡੀਆਂ 'ਚ ਬਹਾ ਕੇ ਘੁਮਾਉਂਦੇ ਨੇ। ਔਰ ਕੈਪਟਨ ਅਮਰਿੰਦਰ ਸਿੰਘ ਜੀ ਦੀ ਸੋਚ ਤੇ ਅਸੀਂ ਪਹਿਰਾ ਦੇਣ ਵਾਲੇ ਹਾਂ। ਔਰ ਮੈਂ
ਇਸ ਅਫਸਰ ਨੂੰ ਤੈਨਾਤ ਕਿਹਨੇ ਕੀਤਾ ਵੈਸੇ? ਕੈਪਟਨ ਅਮਰਿੰਦਰ ਸਿੰਘ ਨੇ ਤੈਨਾਤ ਨਹੀਂ ਕੀਤਾ ਇਸ ਅਫਸਰ ਨੂੰ?
ਇਸ ਅਫਸਰ ਨੂੰ ਜਿਹੜਾ ਹੈ, ਕਿਉਂਕਿ ਜਦੋਂ ਵੀ ਕੋਈ ਲਾਉਂਦੀ ਹੈ, ਸਰਕਾਰ ਲਾਉਂਦੀ ਹੈ, ਔਰ ਅਫਸਰਾਂ ਦਾ ਉਦੋਂ ਪਤਾ ਚੱਲਦਾ ਹੈ, ਉਦੋਂ ਕਿਰਦਾਰ ਦਾ ਪਤਾ ਲੱਗਦਾ ਹੈ ਕਿ ਜਦੋਂ ਉਸ ਕੁਰਸੀ ਤੇ ਬਹਿੰਦੇ ਨੇ, ਔਰ ਕੁਰਸੀ ਤੇ ਬਹਿ ਕੇ ਉਹਨਾਂ ਦਾ ਕੰਮ ਵੇਖਿਆ ਜਾਂਦਾ, ਔਰ ਉਹਨਾਂ ਦੇ ਕੰਮ ਨੂੰ ਵੇਖਦੇ ਹੋਏ ਮੈਂ ਜਿਹੜੀ ਇਹ ਗੱਲ ਕੀਤੀ। ਔਰ ਜਿਹੜੀ ਗੱਲ ਤੁਸੀਂ
ਜਿਹੜੀ ਗੱਲ ਜੀਰੇ ਨੂੰ ਪਤਾ ਗਈ, ਮੁੱਖ ਮੰਤਰੀ ਤਾਂ ਕਹਿੰਦੇ ਪੱਤਾ ਵੀ ਹਿੱਲੇ ਨਾ ਪੰਜਾਬ 'ਚ, ਇੰਨੀ CID, ਹਰ ਗੱਲ ਦੀ ਇਨਫੋਰਮੇਸ਼ਨ ਹੁੰਦੀ ਹੈ। ਜਿਹੜੀ ਗੱਲ ਜੀਰੇ ਨੂੰ ਪਤਾ, ਕੈਪਟਨ ਨੂੰ ਕਿਉਂ ਨਹੀਂ ਪਤਾ?
ਕੈਪਟਨ ਸਾਹਿਬ ਨੂੰ ਹਰ ਗੱਲ ਦਾ ਪਤਾ ਹੈ ਔਰ ਜੇ ਕੈਪਟਨ ਸਾਹਿਬ ਨੇ ਨਸ਼ੇ ਤੇ ਗੈਂਗਸਟਰਾਂ ਤੇ ਰੋਕ ਲਾਈ ਏ, ਇਹੋ ਜਿਹੇ ਮੈਨੂੰ ਅੱਜ ਵਿਸ਼ਵਾਸ ਹੈ।
ਕੈਪਟਨ ਨੂੰ ਸਭ ਕੁਝ ਪਤਾ, ਤਾਂ ਇਹ ਪਤਾ ਕੈਪਟਨ ਨੂੰ ਕਿ ਮੁਖਵਿੰਦਰ ਛੀਨਾ ਮਹੀਨਾ ਲੈਂਦੇ ਨੇ, ਜਿਹੜਾ ਤੁਸੀਂ ਗੱਲ ਕਹਿ ਰਹੇ ਹੋ?
ਇਹ ਤਾਂ ਮੈਂ ਕੱਲ ਦੱਸਿਆ ਤੇ ਹੁਣ ਪਤਾ ਲੱਗ ਗਿਆ।
ਮੈਂ ਤਾਂ ਹੀ ਕਹਿੰਦਾ ਉਹਨਾਂ ਨੂੰ ਕਿਉਂ ਨਹੀਂ ਪਤਾ? ਜੇ ਤੁਹਾਨੂੰ ਪਤਾ, ਇੱਕ ਐਮਐਲਏ ਨੂੰ ਪਤਾ ਕਿ ਛੀਨਾ, ਤੁਹਾਡਾ ਇਲਜ਼ਾਮ ਆਗਾ ਕਿ ਛੀਨਾ ਮਹੀਨਾ ਲੈ ਰਹੇ ਨੇ, ਰੰਗਦਾਰੀ ਇਹ ਕਿਹਾ ਜਾਂਦਾਗਾ, ਤੇ ਫਿਰ ਕੈਪਟਨ ਨੂੰ ਕਿਉਂ ਨਹੀਂ ਪਤਾ?
ਡੀਜੀਪੀ ਸਾਹਿਬ ਨੂੰ ਮਿਲਾਂਗਾ ਇਸ ਮੁੱਦੇ ਦੇ ਉੱਤੇ, ਉਸ ਤੋਂ ਬਾਅਦ ਕੈਪਟਨ ਸਾਹਿਬ ਤੋਂ ਟਾਈਮ ਲੈ ਕੇ ਉਹਨਾਂ ਨੂੰ ਮਿਲਾਂਗਾ।
ਡੀਜੀ ਸਾਹਿਬ ਨੂੰ ਕਿੰਨੇ ਵਜੇ ਮਿਲ ਰਹੇ ਹੋ?
4 ਵਜੇ ਜੀ।
4 ਵਜੇ ਡੀਜੀ ਨੂੰ ਮਿਲੋਗੇ। ਜੇ ਡੀਜੀ ਸੈਟੀਸਫਾਈਡ ਕਰਾ ਦਿੰਦੇ ਨੇ ਤਾਂ ਕੈਪਟਨ ਨੂੰ ਨਹੀਂ ਮਿਲੋਗੇ?
ਮੈਂ ਨਹੀਂ, ਕੈਪਟਨ ਸਾਹਿਬ ਨੂੰ ਮਿਲ ਕੇ ਮੈਂ ਦੱਸਾਂਗਾ ਤਾਂ ਹੈਗਾ ਜਿਹੜੀ ਗੱਲ ਆ, ਪਰ ਡੀਜੀਪੀ ਸਾਹਿਬ ਤੇ ਮੈਨੂੰ ਵਿਸ਼ਵਾਸ ਹੈ ਕਿ ਮੈਨੂੰ ਸੈਟੀਸਫਾਈ।
ਕੈਪਟਨ ਨੇ ਕਹਤਾ ਕਿ ਯਾਰ ਪਹਿਲਾਂ ਆਉਣਾ ਸੀ, ਇਹ ਤਾਂ ਗੱਲ ਨਹੀਂ ਹੈਗੀ, ਜਿਹਨੇ ਅਨੁਸ਼ਾਸਨ ਭੰਗ ਕਰਤਾ ਤੁਸੀਂ, ਐਵੇਂ ਤਾਂ ਕਹਿ ਸਕਦੇ ਨੇ ਵੀ ਇਹ ਅਨੁਸ਼ਾਸਨ ਭੰਗ ਕਰਤਾ, ਸਾਡਾ ਫੰਕਸ਼ਨ ਸੀ। ਅਕਾਲੀ ਹੱਸ ਰਹੇ ਨੇ ਤੁਹਾਡੇ ਤੇ, ਅਕਾਲੀ ਹੱਸ ਰਹੇ ਨੇ ਕਾਂਗਰਸੀਆਂ ਤੇ।
ਅਨੁਸ਼ਾਸਨ ਤਾਂ ਉਦੋਂ ਭੰਗ ਹੁੰਦਾ ਜੇ ਜ਼ਿਲ੍ਹਾ ਪ੍ਰਧਾਨ ਨੂੰ ਬੋਲਣ ਦਾ ਟਾਈਮ ਦਿੰਦੇ। ਇੱਕ ਜ਼ਿਲ੍ਹਾ ਪ੍ਰਧਾਨ ਬੋਲ ਨਹੀਂ ਰਿਹਾਗਾ ਜਿਹੜਾ ਕਾਂਗਰਸ ਦਾ, ਔਰ ਆਈਜੀ ਇੱਕ ਜਿਹੜਾ ਉਹ ਉੱਠ ਕੇ ਕਹਿ ਰਿਹਾ ਕਿ ਤੁਸੀਂ ਸਹੁੰ ਖਾਓ। ਅਨੁਸ਼ਾਸਨ ਉਹਨਾਂ ਨੇ ਭੰਗ ਕੀਤਾ, ਜੀਰੇ ਨੇ ਭੰਗ ਨਹੀਂ ਕੀਤਾਗਾ। ਇਸ ਕਰਕੇ ਜੀਰੇ ਨੇ ਕਾਂਗਰਸ ਦੀ ਸਟੇਜ ਦਾ ਬਾਈਕਾਟ ਨਹੀਂ ਕੀਤਾਗਾ। ਕੈਪਟਨ ਅਮਰਿੰਦਰ ਸਿੰਘ ਜੋ ਸਾਡੇ ਮੁੱਖ ਮੰਤਰੀ, ਉਹਨਾਂ ਦਾ ਮੈਂ ਕੋਈ ਬਾਈਕਾਟ ਨਹੀਂ ਕੀਤਾਗਾ। ਮੈਂ ਮਖਮਿੰਦਰ ਸਿੰਘ ਛੀਨੇ ਦਾ ਬਾਈਕਾਟ ਕੀਤਾ ਕਿ ਜਿਹੜਾ ਸਟੇਜ ਦੇ ਉੱਪਰ ਬੋਲਿਆ, ਕਿਉਂਕਿ ਉਹ ਜਿਹੜੀ ਸਟੇਜ ਸੀ ਉਹ ਸਰਪੰਚਾਂ ਨੂੰ ਸਹੁੰ ਚੁਕਾਉਂਦੀ ਸੀ।
ਇਸ ਗੱਲ ਦਾ ਸਾਬਤ ਤਾਂ ਹੋ ਗਿਆ ਕਿ ਨਸ਼ਾ ਪੰਜਾਬ 'ਚ ਹੈ, ਚਾਹੇ ਫਿਰੋਜ਼ਪੁਰ 'ਚ ਹੀ ਹੈ, ਨਸ਼ਾ ਤਾਂ ਹੈ।
ਨਸ਼ਾ ਤਾਂ ਜਿਹੜਾ ਹੈ ਉਹ ਇਹੋ ਜਿਹੀਆਂ ਕਾਲੀਆਂ ਭੇਡਾਂ ਕਰਕੇ ਆ ਜਿਹੜੇ 20-30% ਜਿਹੜਾ ਨਸ਼ਾ ਰਹਿ ਗਿਆ, ਔਰ ਇਹ ਲੋਕ ਵੀ ਮੰਨਦੇ ਨੇ ਕਿ 60-70% ਜਿਹੜਾ ਨਸ਼ਾ ਹੈ ਉਹ ਖਤਮ ਹੋ ਚੁੱਕਾ ਹੈ।